ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Channel Punjabi ਤੇ ਮੈਂ ਹਾਂ ਕੋਮਲ ਕਪੂਰ। ਕੈਨੇਡਾ ਦੀ ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਬਹੁਤ ਜ਼ਿਆਦਾ ਆਰਕੈਸਟ੍ਰੇਟਡ ਅਪਰਾਧਿਕ ਕਾਰਵਾਈ ਦੁਆਰਾ ਕੀਤੀ ਆਟੋ ਚੋਰੀ ਦੀ ਜਾਂਚ ਦੇ ਸੰਬੰਧ ਦੇ ਵਿੱਚ ਸੋਲਾਂ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਹੋਰ ਦਸ ਵਿਅਕਤੀਆਂ ਦੇ ਲਈ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਨੇ। ਪ੍ਰੋਜੈਕਟ ਓਡੀਸੀ ਦੁਆਰਾ ਜਾਂਚ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਹੋਈ ਸੀ ਅਤੇ ਇਸ ਦੇ ਵਿੱਚ ਸੈਂਕੜੇ ਚੋਰੀ ਹੋਏ ਵਾਹਨ ਸ਼ਾਮਲ ਸਨ, ਜੋ ਵਿਦੇਸ਼ੀ ਬਾਜ਼ਾਰਾਂ ਦੇ ਲਈ ਨਿਰਧਾਰਿਤ ਸਨ।
ਇਸ ਮਾਮਲੇ ਤੇ ਪੁਲਿਸ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਲੋੜੀਂਦੇ ਛੱਬੀ ਸ਼ੱਕੀਆਂ ਦੇ ਵਿੱਚੋਂ ਚੌਦਾਂ ਆਟੋ ਚੋਰੀ ਦੇ ਨਾਲ ਸੰਬੰਧਿਤ ਅਪਰਾਧ ਦੇ ਲਈ ਰਿਹਾਈ ਜਾਂ ਜ਼ਮਾਨਤ ਦੇ ਰੂਪ ਵਿੱਚ ਬਾਹਰ ਸਨ। ਪੀਲ ਰੀਜਨਲ ਪੁਲਿਸ ਦੇ ਮੁਖੀ ਨਿਸ਼ਾਨ ਦੁਰਾਈਪਾ ਨੇ ਦੱਸਿਆ ਕਿ ਇਹ ਪੁਲਿਸ ਰੀਜਨਲ ਪੁਲਿਸ ਦੀ ਹੁਣ ਤੱਕ ਦੀ ਸਭ ਤੋਂ ਮਹੱਤਵਪੂਰਨ ਆਟੋ ਚੋਰੀ ਦੀ ਜਾਂਚ ਹੈ। ਜਾਂਚ ਦੇ ਹਿੱਸੇ ਦੇ ਵਜੋਂ ਦੋ ਟਰਾਂਸਪੋਰਟ ਟਰੱਕਾਂ ਸਮੇਤ ਤਿੰਨ ਸੌ ਉਣਹੱਤਰ ਚੋਰੀ ਹੋਏ ਵਾਹਨ ਜ਼ਬਤ ਕੀਤੇ ਗਏ ਨੇ। ਪੁਲਿਸ ਅਨੁਸਾਰ ਬਰਾਮਦ ਕੀਤੇ ਵਾਹਨਾਂ ਦੀ ਕੁੱਲ ਕੀਮਤ ਤੇਤੀ ਪੁਆਇੰਟ ਦੋ ਮਿਲੀਅਨ ਡਾਲਰ ਹੈ। ਦੱਸ ਦਈਏ ਕਿ ਪੀਲ ਖੇਤਰ ਦੇ ਵਿੱਚ ਦੋ ਸੌ ਪਚਵੰਜਾ ਵਾਹਨ ਬਰਾਮਦ ਕੀਤੇ ਗਏ ਅਤੇ ਇੱਕ ਸੌ ਚੌਦਾਂ ਹੋਰਾਂ ਨੂੰ ਮਾਂਟਰੀਅਲ ਦੀ ਬੰਦਰਗਾਹ ਤੋਂ ਬਰਾਮਦ ਕੀਤਾ ਗਿਆ। ਜਾਂਚਕਰਤਾਵਾਂ ਨੇ ਇੱਕ ਸਥਾਨਕ ਟਰੱਕਿੰਗ ਕੰਪਨੀ ਦੀ ਪਛਾਣ ਕੀਤੀ ਹੈ, ਜੋ ਕਥਿਤ ਤੌਰ ਉੱਤੇ ਮਾਂਟਰੀਅਲ ਦੀ ਬੰਦਰਗਾਹ ਉੱਤੇ ਚੋਰੀ ਹੋਏ ਵਾਹਨਾਂ ਦੀ ਸ਼ਿਪਮੈਂਟ ਦੀ ਸਹੂਲਤ ਦੇ ਰਹੀ ਸੀ।
Uh, this announcement of a significant auto theft investigation, which has led to uh, several arrests, hundreds of criminal charges, and the recovery of tens of millions of dollars of stolen autos that we have, and the team here behind me has dubbed Project Odyssey. Joining me, as uh, uh, Sergeant Trimble mentioned, is Deputy Chief Nick Milinovich, in charge of Investigative Emergency Response and Command. Since October of twenty twenty-three, we have been investigating hundreds of stolen autos that have been destined for foreign markets. This is a highly orchestrated criminal operation where several individuals were responsible for stealing the vehicles through various methods, many of which we have come to know that include uh, violent carjackings, as well as uh, other methods of stealing uh, vehicles for the intention of shipping overseas. Through this investigation,
ਦੱਸ ਦਈਏ ਕਿ ਚੋਰੀ ਹੋਏ ਵਾਹਨਾਂ ਨੂੰ ਜੀਟੀਏ ਦੇ ਅੰਦਰ ਸਥਾਨਕ ਇੰਟਰਮੋਡਲ ਹੱਬ ਦੇ ਵਿੱਚ ਲਿਜਾਇਆ ਗਿਆ ਅਤੇ ਚਾਰ ਸੌ ਇੱਕ ਕੋਰੀਡੋਰ ਦੇ ਨਾਲ ਮੌਂਟਰੀਅਲ ਦੀ ਬੰਦਰਗਾਹ ਦੇ ਵਿੱਚ ਲਿਜਾਇਆ ਗਿਆ। ਵਾਹਨਾਂ ਨੂੰ ਸੰਯੁਕਤ ਅਰਬ ਅਮੀਰਾਤ ਅਤੇ ਓਮਾਨ ਦੀਆਂ ਬੰਦਰਗਾਹਾਂ ਉੱਤੇ ਨਿਰਯਾਤ ਕਰਨ ਦਾ ਇਰਾਦਾ ਸੀ। ਟਰੱਕਿੰਗ ਕੰਪਨੀ ਦੇ ਮਾਲਕ, ਕਾਮੇ ਅਤੇ ਆਪਰੇਟਰ ਇਨ੍ਹਾਂ ਚੋਰੀ ਹੋਏ ਵਾਹਨਾਂ ਦੀ ਸ਼ਿਪਿੰਗ ਦੇ ਵਿੱਚ ਪੂਰੀ ਤਰ੍ਹਾਂ ਜਾਣੂ ਅਤੇ ਸ਼ਾਮਲ ਸਨ। ਜਾਂਚਕਰਤਾਵਾਂ ਨੇ ਗ੍ਰੇਟਰ ਟੋਰਾਂਟੋ ਏਰੀਏ ਦੇ ਅੰਦਰਲੇ ਸਥਾਨਕ ਖੇਤਰਾਂ ਤੋਂ ਵਿਹੜੇ ਵਿੱਚ ਚੋਰੀ ਕੀਤੇ ਵਾਹਨਾਂ ਦੀ ਚੋਰੀ ਅਤੇ ਆਵਾਜਾਈ ਵਿੱਚ ਸ਼ਾਮਲ ਕਈ ਵਿਅਕਤੀਆਂ ਦੀ ਵੀ ਪਛਾਣ ਕੀਤੀ ਹੈ। ਪੁਲਿਸ ਨੇ ਕਿਹਾ ਕਿ ਕੁਝ ਵਾਹਨ ਹਿੰਸਕ ਕਾਰਜੈਕਿੰਗ ਦੌਰਾਨ ਚੋਰੀ ਹੋਏ ਸਨ।
ਇਹਨਾਂ ਤੋਂ ਇਲਾਵਾ ਪੁਲਿਸ ਦੇ ਵੱਲੋਂ ਹੋਰ ਗ੍ਰਿਫਤਾਰ ਕੀਤੇ ਗਏ ਦਸ ਵਿਅਕਤੀਆਂ ਦੇ ਵੇਰਵੇ ਵੀ ਜਾਰੀ ਕੀਤੇ ਗਏ ਨੇ, ਜਿਨ੍ਹਾਂ ਖਿਲਾਫ ਇਸੇ ਤਰ੍ਹਾਂ ਦੇ ਦੋਸ਼ ਦਰਜ ਕੀਤੇ ਗਏ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।